ਅਨਿਪੰਕੀ ਨਾ ਟੱਡਾਈ ਰਵੇਲ ਸਿੰਘ ਜੀ ਕਿਹੜਾ ਪਿੰਡ ਆ ਜੀ ਸਾਵੀ ਸਾਹ ਆ ਜਿਹੜੇ ਨੌਜਵਾਨ ਦੀ ਮੌਤ ਹੈ ਤੁਹਾਡਾ ਕੀ ਲੱਗਦਾ ਇਹ ਮੁੰਡਾ ਮੇਰਾ ਜੀ ਕਿਸ ਤਰ੍ਹਾਂ ਮੌਤ ਹੋਈ ਹੈ ਇਹ ਟੀਕੇ ਟਾਗੇ ਲਾਉਂਦਾ ਸੀ ਜੀ ਟੀਕੇ ਬਹੁਤ ਲਾਉਂਦਾ ਸੀ ਕੀ ਨਾਮ ਸੀ ਦਾ ਗੌਰਵੀਰ ਸਿੰਘ ਉਮਰ ਕਿੰਨੀ ਸੀ ਉਮਰ 27 ਸਾਲ ਵਿਆਹ ਸੀ ਵਿਆਹ ਹੈ ਦੋ ਬੱਚੇ ਆ ਜੀ ਸਰਕਾਰ ਤੇ ਦਾਅਵੇ ਕਰ ਰਹੀ ਹੈ ਪੰਜਾਬ ਦੇ ਦੇਖੋ ਜਿਹੜਾ ਦਸ਼ਾ ਖਤਮ ਕਰ ਦਿੱਤਾ ਹਾਂ ਨਹਾ ਖਤਮ ਕਿੱਥੇ ਹੋਇਆ ਜੀ ਨਹਾਦ ਘਰੇ ਘਰ ਹੁਣ ਪਹਿਲਾਂ ਜਿਆਦਾ ਮਿਲਦਾ ਹੁਣ ਬਹੁਤ ਜਿਆਦਾ ਮਿਲਣ ਲਿਆ ਵਾ ਉਹਨਾਂ ਸੌਦਾ ਨਹੀਂ ਮਿਲਦਾ ਜਿਹਨੇ ਟੀਕੇ ਮਿਲਣ ਦੇ ਸਰਕਾਰ ਝੂਠ ਬੋਲ ਰਹੀ ਕਿੰਨਾ ਨਸ਼ਾ ਵੇਚਦਾ ਤੁਹਾਡੇ ਪਿੰਡ? ਨਾ ਬਹੁਤ ਜ਼ਿਆਦਾ ਜੀ। ਸਾਡੇ ਮਹੱਲੇ 'ਚ ਬਹੁਤ ਇੱਕ ਨਿਸ਼ਾਨ ਹੋਇਆ ਇੱਥੇ ਕੀ ਘਟਾ ਕਹਿੰਦਾ? ਪੁਲਿਸ ਨੇ ਕਦੀ ਗਿੜਾ ਨਹੀਂ ਮਾਰਿਆ? ਨਾ ਨਾ। ਛੜਦੀ ਨਹੀਂ ਨਸ਼ਿਆ। ਨਾ ਨਾ। ਕੀ ਮੰਗ ਕਰਦੇ ਜੀ? ਹਾਂਜੀ? ਕੀ ਮੰਗ ਕਰਦੇ ਜੀ? ਅਸੀਂ ਮੰਗ ਕਰਦੇ ਬਟੀਕੇ ਬੰਦ ਹੋਣ, ਨਾਹੇ ਬੰਦ ਹੋਣ ਸਭ ਕੁਝ ਬੰਦ ਹੋ ਜੇ ਨਾਹੇ। ਕਿੰਨੇ ਬੱਚੇ ਏ ਤੁਹਾਡੇ? ਸਾਡੇ ਦੋ ਬੱਚੇ ਆ ਜੀ। ਇੰਨਾ ਮੁੰਡਾ ਇੱਕੋ ਹੀ ਆ ਮੇਰਾ ਤੇ ਪੁੱਤਰੇ ਪੁੱਤਰੀਆਂ ਮੇਰੀ ਨੇ ਕਿਨੇ ਗਏ? ਜਿਹੜਾ ਕੱਲਾ ਸੀ ਬੱਚਾ ਜਿਹੜਾ ਮੁੰਡਾ। ਕੱਲਾ ਹੀ ਕੱਲਾ ਜੀ। ਹਾਂਜੀ ਕੀ ਹਾਲ ਤੁਹਾਡਾ ਜੀ ਸ਼ਕਤੈਨ ਸਿੰਘ ਜੀ ਕਿਹੜਾ ਪਿੰਡ ਆ ਜੀ ਸਾਬੜੀ ਸਾਬ ਅੱਜ ਇਹ ਨੌਜਵਾਨ ਦੀ ਮੌਤ ਹੋਈ ਜੀ ਤੁਹਾਡਾ ਕੀ ਲੱਗਦਾ ਇਹ ਜੀ ਮੇਰਾ ਪਤੀ ਆ ਵਾ ਕਿਵੇਂ ਮੌਤ ਹੋਈ ਆ ਇਹਦੀ ਟੀਕਾ ਲਾ ਕੇ ਮੌਤ ਹੋਈ ਆ ਜੀ ਕਿੰਨਾ ਕੁ ਨਸ਼ਾ ਤੁਹਾਡੇ ਪਿੰਡ ਵਿਗਦਾ ਨਸ਼ਾ ਸਾਡੇ ਪਿੰਡ ਇੰਨਾ ਵਿਗਦਾ ਜੀ ਬਹੁਤ ਹੀ ਜ਼ਿਆਦਾ ਘਰੋ ਘਰੀ ਆ ਕੇ ਸਰਿੰਜਾਂ ਟੀਕੇ ਸਾਰਾ ਕੁਝ ਦੇਈ ਜਾਂਦੇ ਕੋਈ ਕਿਸੇ ਨੂੰ ਪੁੱਛਦਾ ਨਹੀਂ ਜੀ ਸਰਕਾਰ ਤੇ ਕਹਿੰਦੀ ਨਸ਼ਾ ਖਤਮ ਕਰਤਾ ਪੰਜਾਬ ਦੇ ਨਹੀਂ ਸਰਕਾਰ ਨੇ ਕੋਈ ਨਸ਼ਾ ਖਤਮ ਨਹੀਂ ਕੀਤਾ ਜੀ ਸਗੋਂ ਜ਼ਿਆਦਾ ਵਧਿਆ ਆ ਲੇ ਲੋ ਜਿਆਦਾ ਵਿਗਦਾ ਹਾਂ ਬਹੁਤ ਜਿਆਦਾ ਵਿਗਦਾ ਜੀ ਸੱਚੇ ਪਾਸਾ ਕਿਰਪਾ ਕਰੇ ਮਹਾਰਾਜ ਇਹਦੇ ਬਹੁਤ ਜਿਆਦਾ ਕੰਮ ਖਰਾਬ ਹੋ ਰਿਹਾ ਜੀ ਇਹ ਤੇ ਕੰਟਰੋਲ ਕੀਤਾ ਜਾਵੇ ਪੁਲਿਸ ਫੜਦੀ ਨਹੀਂ ਕਿਸੇ ਦੀ ਨਹੀਂ ਜੀ ਪੁਲਿਸ ਕੋਈ ਨਹੀਂ ਫੜਦੀ ਪਿੰਡ ਵਿੱਚ ਝਗੜਾ ਹੋਇਆ ਹੋਵੇ ਤੇ ਪੁਲਿਸ ਮਿੰਟ ਚ ਆਉਂਦੀ ਹੈ ਤੇ ਨਸ਼ੇ ਬਾਰੇ ਨਹੀਂ ਆਉਂਦੀ ਜੀ ਭਾਈ ਕੀ ਨਾਂ ਟੋਡਾ ਤੇ ਕਿਹੜਾ ਪਿੰਡ ਹੈ ਮੇਰਾ ਨਾਮ ਨਿਸ਼ਾਨ ਸਿੰਘ ਹੈ ਜੀ ਪਿੰਡ 샤ਵਲ ਸਰ ਜਿਹੜੇ ਨੌਜਵਾਨ ਦੀ ਮੌਤ ਹੋਈ ਹੈ ਕੀ ਲਾਉਂਦਾ ਟੋਡਾ ਇਹ ਆਪਣੇ ਪਰਿਵਾਰ ਦੇ ਵਿੱਚੋਂ ਮੇਰਾ ਭਰਾ ਹੀ ਲੱਗਦਾ ਸੀ ਕਿਵੇਂ ਮੌਤ ਹੋਈ ਜੀ ਮੌਜੂਦੀ ਟੀਗਾ ਲਾਉਣ ਕਰਕੇ ਹੋਈ ਆ ਟੀਕੇ ਬਹੁਤ ਜਿਆਦਾ ਵਿਗਦੇ ਆ ਜੀ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਇਹਦੇ ਵੱਲ ਧਿਆਨ ਦਿੱਤਾ ਜਾਵੇ ਸਰਕਾਰ ਨੇ ਪਹਿਲਾਂ ਤੇ ਕਿਹਾ ਸੀ ਨਸ਼ੇ ਬੰਦ ਕਰਦਨੇ ਆ ਨਸ਼ੇ ਬੰਦ ਸਿਰਫ ਸੋਸ਼ਲ ਮੀਡੀਆ ਦੇ ਉੱਤੇ ਹੀ ਜਿਹੜਾ ਨਸ਼ੇ ਬੰਦ ਹੋ ਰਹੇ ਆ ਗਰਾਊਂਡ ਲੈਵਲ ਤੇ ਇੰਨਾ ਕਿ ਜ਼ਿਆਦਾ ਨਸ਼ਾ ਵਿਗਦਾ ਪਿਆ ਵਾ ਜੀ ਬੱਚਿਆਂ ਨੂੰ ਦੁੱਧ ਤੇ ਭਾਵੇਂ ਨਾ ਨਾ ਕੋ ਪਿਆ ਜਾਵੇ ਟੀਕੇ ਲਾਉਂਦੇ ਆ ਜੀ ਟੀਕੇ ਘਰੋ ਘਰੀ ਸਪਲਾਈ ਮਿਲਦੀ ਹੈ ਟੀਕਿਆਂ ਦੀ ਜਿਹੜੀ ਸਿਰੰਜਾਂ ਤੱਕ ਨਾਲ ਸਪਲਾਈ ਮਿਲਦੀ ਹੈ ਸਾਡੀ ਹੱਥ ਜੋੜ ਕੇ ਬੇਨਤੀ ਹੈ ਸਰਕਾਰ ਨੂੰ ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦਿੱਤਾ ਜਾਵੇ ਅਸੀਂ ਕਈ ਵਾਰ ਪੁਲਿਸ ਪ੍ਰਸ਼ਾਸਨ ਨੂੰ ਦੱਸ ਚੁੱਕੇ ਹਾਂ ਜੀ ਸਾਡੇ ਆ ਲਾਗੇ ਇਥੋਂ ਸਾਹਮਣੇ ਮੜੀਆਂ ਪੈਂਦੀਆਂ ਵਾਂ ਮੜੀਆਂ ਦੇ ਵਿੱਚ ਇਸ ਵੇਲੇ ਵੀ ਜਾ ਕੇ ਵੇਖ ਲਓ ਮੁੰਡੇ ਟੀਕੇ ਲਾਉਂਦੇ ਹੋਣਗੇ ਸਿਰੰਜਾਂ ਵੀ ਉੱਥੇ ਹੋਣੀਆਂ ਸਭ ਕੁਝ ਇੱਥੇ ਚੱਲਦਾ ਜੇ ਕਿ ਇਹਨੂੰ ਅਸੀਂ ਰੋਕਦੇ ਹਾਂ ਕੋਈ ਗੱਲ ਕਰਦਾ ਉਹਨਾਂ ਦੀਆਂ ਮਾਵਾਂ ਉਹਨਾਂ ਦੇ ਪਰਿਵਾਰ ਸਭ ਨੂੰ ਵੱਧ ਘਾਟ ਮਾਰਾ ਬੋਲਦੇ ਆ ਤੇ ਪੁਲਿਸ ਪ੍ਰਸ਼ਾਸਨ ਜਿਹੜੀ ਆ ਉਹ ਸਾਡੀ ਕੋਈ ਸੁਣਵਾਈ ਨਹੀਂ ਕਈ ਵਾਰ ਅਸੀਂ ਜਾ ਕੇ ਐਸ ਐਚਓ ਸਾਹਿਬ ਨੂੰ ਇਹ ਬਾਰੇ ਦੱਸ ਚੁੱਕੇ ਆ ਤੇ ਉਹਨਾਂ ਨੇ ਬਸ ਝੂਠੇ ਲਾਰੇ ਵਾਲੀ ਗੱਲ ਆਗੇ 112 ਤੇ ਤਨੀ ਕਾਲ ਕਰੋ ਕੋਈ ਗੱਡੀ ਸੁਣਵਾਈ ਨਹੀਂ ਆ ਇਥੇ ਨਸ਼ਾ ਬੰਦ ਕੀਤਾ ਜਾਵੇ ਇਹ ਇੱਕ ਮਰਿਆ ਵਾ ਇੱਕ ਪਾਸੇ ਪੁਲਿਸ ਕਹਿ ਰਹੀ ਆ ਕਿ ਨਸ਼ਾ ਵੇਚਣ ਵਾਲੇ ਦਾ ਸਾਨੂੰ ਨਾਮ ਦੱਸਿਆ ਜਾਵੇ ਤੁਹਾਡਾ ਨਾਮ ਰਿਪੋਰਟ ਰੱਖਿਆ ਜਾਵੇਗਾ ਤਾਂ ਤੁਸੀਂ ਕਹਿ ਰਹੇ ਹੋ ਵੀ ਅਸੀਂ ਦੱਸਦੇ ਆ ਪੁਲਿਸ ਨੇ ਕਦੀ ਫਰਮਲੀ ਕੋਸ਼ਿਸ਼ ਨਹੀਂ ਕੀਤੀ ਨਹੀਂ ਕਦੀ ਕਦੀ ਇੱਥੇ ਪੁਲਿਸ ਨੇ ਨਸ਼ੇ ਬਾਰੇ ਕੋਈ ਨਹੀਂ ਆਇਆ ਇੱਥੇ ਚੁੱਕੇ ਗਏ ਜਦੋਂ ਵਿੱਚੋਂ ਮੁੰਡੇ ਉਹਦੇ ਸੈਂਟਰ ਦੇ ਵਿੱਚ ਛੱਡੇ ਉਹ ਫੇਰ ਆਗੇ ਲੱਗੇ ਉੱਥੇ ਵੀ ਨਸ਼ਾ ਉਹ ਕਹਿੰਦੇ ਇੱਥੇ ਉੱਥੇ ਵੀ ਸਾਨੂੰ ਗੋਲੀ ਗਾਲੀ ਮਿਲਦੀ ਰਹੀ ਆ ਤੇ ਇੱਥੇ ਆਗੇ ਤੇ ਟੀਕਿਆਂ ਵਾਲਾ ਜ਼ਿਆਦਾ ਮਾੜਾ ਕੰਮ ਆ ਜੀ ਨਸ਼ਾ ਤੁਹਾਡੇ ਪਿੰਡ ਵਿੱਚ ਦਾ ਨਸ਼ਾ ਕੀ ਦਸੀਏ ਤੁਹਾਨੂੰ ਸਰਿੰਜਾਂ ਤੱਕ ਘਰੇ ਸਪਲਾਈ ਹੋ ਰਹੀ ਆ ਜੀ ਹੋਮ ਡਿ ਉਨੇ ਦੇ ਜੋਮੈਟੋ ਵਾਲੇ ਦੀ ਸਪਲਾਈ ਨਹੀਂ ਜਿੰਨੀ ਇੱਥੇ ਟੀਕੇ ਵਾਲੀ ਸਪਲਾਈ ਹੈ ਫੋਨ ਕਰਦੇ ਆ ਸਾਰੀ ਘਰੇ ਟੀਕੇ ਤੱਕ ਦੇ ਕੇ ਜਾਂਦੇ ਆ ਕੀ ਮੰਗ ਕੀ ਕਰਦੇ ਆ ਮੰਗੇ ਹੱਥ ਜੋੜ ਕੇ ਕਰਦੇ ਆ ਜੀ ਇਹ ਤੇ ਇੱਕ ਮਰਿਆ ਵਾ ਸਾਡੇ ਮਹੱਲੇ ਦੇ ਵਿੱਚ ਜਿੰਨਾ ਮਹੱਲਾ ਵਾ ਸਾਰੇ ਛੋਟੇ ਛੋਟੇ ਮੁੰਡੇ ਤਕਰੀਬਨ ਕੋਈ 12 ਸਾਲ ਤੱਕ ਜਿਹੜੇ ਜਿਹੜੇ ਬੱਚੇ ਆ ਉਹ ਲੱਗ ਚੁੱਕੇ ਨਸ਼ੇ ਦੇ ਹੱਥ ਜੋੜ ਕੇ ਬੇਨਤੀ ਹੈ ਵੀ ਇੱਕ ਮਰਿਆ ਸਾਡਾ ਬਾਕੀ ਦੇ ਬਚ ਜਾਣ ਬਾਕੀਆਂ ਨੂੰ ਬਚਾਇਆ ਜਾਵੇ ਟੀਕਿਆਂ ਨੂੰ ਬੰਦ ਕੀਤਾ ਜਾਵੇ ਇੱਥੇ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਨੂੰ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੋਈ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ ਆਮ ਆਦਮੀ ਸਰਕਾਰ ਨੇ ਸੋਸ਼ਲ ਮੀਡੀਆ ਤੇ ਬਹੁਤ ਛੋਸ਼ੇ ਛੱਡੇ ਆ ਜੀ ਤੇ ਗਰਾਊਂਡ ਲੈਵਲ ਤੇ ਕੋਈ ਕੰਮ ਨਹੀਂ ਕੋਈ ਵੀ ਕੰਮ ਨਹੀਂ ਨਸ਼ਾ ਜਿਹੜਾ ਵਾ ਪਹਿਲਾਂ ਨਾਲੋਂ ਦੁੱਗਣਾ ਚੌਗਣਾ ਹੋ ਚੁੱਕਾ ਵਾ ਪਹਿਲਾਂ ਲੋਕ ਲਾਂਬੜੀ ਬੰਡਾਈਆਂ ਲੈ ਕੇ ਆਉਂਦੇ ਸੀ ਹੁਣ ਘਰ ਘਰ ਸਪਲਾਈ ਚੱਲਦੀ ਪਈ ਹੈ ਜੀ ਆਮ ਆਦਮੀ ਪਾਰਟੀ ਨੇ ਜੋ ਕਰਨਾ ਸੀ ਉਹ ਤੇ ਕੀਤਾ ਪਰ ਨਸ਼ੇ ਬਾਰੇ ਕੋਈ ਧਿਆਨ ਨਹੀਂ ਆ ਗਰਾਊਂਡ ਲੈਵਲ ਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਸਾਡੇ ਬੱਚਿਆਂ ਨੂੰ ਬਚਾਇਆ ਜਾਵੇ ਸਾਡੇ ਕੋਈ ਪਾਰਟੀ ਬਾਈ ਕਿਸੇ ਤਰੀਕੇ ਦਾ ਨਹੀਂ ਹੱਥ ਜੋੜ ਕੇ ਬੇਨਤੀ ਹੈ ਪਰਿਵਾਰ ਤੌਰ ਤੇ ਭਾਈਚਾਰੇ ਤੌਰ ਤੇ ਜਿਹੜਾ ਵਾ ਇਹਨਾਂ ਦੇ ਬੱਚਿਆਂ ਨੂੰ ਇਹਨਾਂ ਦੇ ਬਾਰੇ ਸੋਚਿਆ ਜਾਵੇ ਤੇ ਬਹੁਤ ਮਿਹਰਬਾਨੀ ਹੈ ਜੀ